B J P ਦੇ ਨੇਤਾਵਾਂ ਨੂੰ ਇੱਕ ਚਿੱਠੀ ਮਿਲੀ ਹੈ, ਜਿਸ ਦੇ ਅੰਦਰ ਉਹਨਾਂ ਨੂੰ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ ਔਰ ਚਿੱਠੀ ਦੇ ਨਾਲ ਇੱਕ ਮਟੀਰੀਅਲ ਵੀ ਹੈ ਜੋ ਕਿ ਫੋਰੈਂਸਿਕ ਜਾਂਚ ਲਈ ਹਾਲਾਂਕਿ ਪੁਲਿਸ ਵੱਲੋਂ ਭੇਜਿਆ ਗਿਆ, ਲੇਕਿਨ ਉਹ ਪਹਿਲੇ ਤੌਰ ਤੇ ਦੇਖਣ ਨੂੰ ਆਰਡੀਐਕਸ ਵਰਗਾ ਜਾਪਦਾ ਹੈ। ਔਰ ਇਹ ਬੀਜੇਪੀ ਦਫ਼ਤਰ ਹੈ ਸੈਕਟਰ ਸੈਂਤੀ ਦਾ, ਜਿੱਥੇ ਇਹ ਚਿੱਠੀ ਮਿਲੀ ਹੈ। ਮਨਜਿੰਦਰ ਸਿੰਘ ਸਿਰਸਾ, ਪਰਮਿੰਦਰ ਬਰਾੜ ਜੋ ਪੰਜਾਬ ਬੀਜੇਪੀ ਦੇ ਜਨਰਲ ਸੈਕਟਰੀ ਨੇ, ਉਸ ਤੋਂ ਇਲਾਵਾ ਬੀਜੇਪੀ ਆਰਗੇਨਾਈਜੇਸ਼ਨ ਦੇ ਸੰਗਠਨ ਦੇ ਜਿਹੜੇ ਮਹਾਮੰਤਰੀ ਨੇ ਸ੍ਰੀਨਿਵਾਸ ਨੂੰ, ਤਾਂ ਉਹਨਾਂ ਦੇ ਨਾਂ ਦੀ ਇਹ ਚਿੱਠੀ ਹੈਗੀ ਹੈ, ਜਿਨ੍ਹਾਂ ਜਿਸ ਅੰਦਰ ਬੀਜੇਪੀ ਪੰਜਾਬ ਦੇ ਨਾਲ, ਸਿੱਖਾਂ ਦੇ ਨਾਲ ਧੋਖਾ ਕਰ ਰਹੀ ਹੈ ਔਰ ਤਮਾਮ ਗੱਲਾਂ ਉਸ ਅੰਦਰ ਲਿਖੀਆਂ ਗਈਆਂ ਹੈ। ਹਾਲਾਂਕਿ ਉੱਪਰ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਲਿਖੇ, ਥੱਲੇ ਅੱਲਾਹੂ ਅਕਬਰ ਵਾਲੇਕੁਮ ਸਲਾਮ ਇਹ ਲਿਖਿਆ ਗਿਆ ਹੈ। ਤਾਂ ਇਹ ਲਿਖ ਕੇ ਉਸ ਤੋਂ ਬਾਅਦ ਪਰਮਿੰਦਰ ਬਰਾੜ ਔਰ ਬੀਜੇਪੀ ਨੇਤਾਵਾਂ ਦਾ ਜ਼ਿਕਰ ਕਰਦੇ ਹੋਏ ਪੂਰੀ ਧਮਕੀ ਦਿੱਤੀ ਗਈ ਹੈ, ਜਿਸ ਅੰਦਰ ਇਹ ਕਿਹਾ ਗਿਆ ਹੈ ਕਿ ਆਰਐਸਐਸ ਅਤੇ ਬੀਜੇਪੀ ਦੇ ਨਾਲ ਮਿਲਕਰ ਮਿਲ ਕੇ ਜਿਹੜੇ ਹੈ ਇਹ ਲੀਡਰ ਪਰਮਿੰਦਰ ਬਰਾੜ ਜਾਂ ਹੋਰ ਜਿਹੜੇ ਨੇ, ਇਹ ਧੋਖਾ ਕਰ ਰਹੇ ਨੇ ਪੰਜਾਬ ਦੇ ਨਾਲ ਔਰ ਇਸ ਤਰੀਕੇ ਦੀ ਬਿਆਨਬਾਜ਼ੀ ਕਰਕੇ ਬੀਜੇਪੀ ਛੱਡਣ ਲਈ ਕਿਹਾ ਗਿਆ, ਨਹੀਂ ਤਾਂ ਤੁਹਾਨੂੰ ਦੁਨੀਆ ਛਡਾ ਦਾਂਗੇ, ਇਸ ਤਰੀਕੇ ਦੀ ਧਮਕੀ ਦਿੱਤੀ ਗਈ ਹੈ। ਔਰ ਇਸ ਦੀ ਹਾਲਾਂਕਿ ਇਹ ਲੈਟਰ ਕੱਲ ਮਿਲੀ ਹੈ ਸੋਮਵਾਰ ਦੇ ਦਿਨ ਇਸ ਬੀਜੇਪੀ ਦਫ਼ਤਰ, ਜਿਸ ਤੋਂ ਬਾਅਦ ਅੱਜ ਪੁਲਿਸ ਦੇ ਵੱਲੋਂ ਇੱਥੇ ਆ ਕੇ ਉਸ ਲੈਟਰ ਨੂੰ ਤੇ ਨਾਲ ਜੋ ਮਟੀਰੀਅਲ ਸੀਗਾ ਉਸ ਦੀ ਜਾਂਚ ਕਰਕੇ ਉਹਨਾਂ ਲੀਡਰਸ ਤੱਕ ਵੀ ਉਹਨਾਂ ਨੂੰ ਇਸ ਦੇ ਜਾਣੂ ਕਰਾਇਆ ਗਿਆ। ਨਾਲ ਹੀ ਅੱਗੇ ਦੀ ਤਫਤੀਸ਼ ਜਿਹੜੀ ਹੈ, ਤਫਤੀਸ਼ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਕਿ ਇਹ ਲੈਟਰ ਕਿਸ ਵੱਲੋਂ ਲਿਖਿਆ ਗਿਆ ਹੈ, ਕਦੋਂ ਇੱਥੇ ਆਇਆ, ਜਦੋਂ ਆਇਆ ਤਾਂ ਕਿਹੜੇ ਥਾਂ ਤੋਂ ਆਇਆ। ਇਨ ਚੀਜ਼ਾਂ ਨੂੰ ਮੋਨੀਟਰ ਪੁਲਿਸ ਵੱਲੋਂ ਕੀਤਾ ਗਿਆ ਕੀਤਾ ਜਾ ਰਿਹਾ ਔਰ ਨਾਲ ਹੀ ਹੋ ਸਕਦਾ ਹੈ ਕਿ ਪੁਲਿਸ ਇਸ ਤੇ ਸ਼ਿਕਾਇਤ ਦਰਜ ਕਰਕੇ ਅਗਲੀ ਕਾਰਵਾਈ ਵੀ ਕਰੇ। ਲੇਕਿਨ ਬੀਜੇਪੀ ਦਫ਼ਤਰ ਦੀ ਤੁਸੀਂ ਦੇਖੋ ਕਿ ਸਿਕਿਉਰਿਟੀ ਪਹਿਲਾਂ ਨਾਲੋਂ ਟਾਈਟ ਕਰਤੀ ਹੈ। ਗੇਟ ਤੇ ਇੱਥੇ ਕੁੰਡੇ ਲਾ ਕੇ ਕਿਸੇ ਨੂੰ ਵੀ ਅੰਦਰ ਜਾਣ ਦੀ ਇਜਾਜ਼ਤ ਹੁਣ ਨਹੀਂ ਹੈ। ਪਹਿਲਾਂ ਕੋਈ ਵੀ ਅੰਦਰ ਚਲਾ ਜਾਂਦਾ ਸੀ, ਲੇਕਿਨ ਹੁਣ ਉਹਨੂੰ ਪੁੱਛ ਕੇ ਉਸ ਦੀ ਜਾਂਚ ਪੜਤਾਲ ਕਰਕੇ ਹੀ ਇੱਥੋਂ ਅੰਦਰ ਜਾਣ ਦੀ ਇਜਾਜ਼ਤ ਜਿਹੜੀ ਹੈ ਉਹ ਬੀਜੇਪੀ ਦਫ਼ਤਰ ਦਿੱਤੀ ਜਾ ਰਹੀ ਹੈ। ਹਾਲਾਂਕਿ ਇਸ ਲੈਟਰ ਨੇ, ਕਿਉਂਕਿ ਜਿਹੜੇ ਆਏ ਦਿਨ ਪੰਜਾਬ ਦੇ ਅੰਦਰ ਇਨਸੀਡੈਂਟ ਹੋ ਰਹੇ ਨੇ, ਉਸਨੇ ਉਸ ਕਰਕੇ ਇੱਕ ਚਿੰਤਾ ਜ਼ਰੂਰ ਵਧਾ ਦਿੱਤੀ ਹੈ ਬੀਜੇਪੀ ਲਈ, ਆਰਐਸਐਸ ਲਈ। ਔਰ ਜਿਸ ਤਰੀਕੇ ਦੇ ਅੰਦਰ ਪੰਜਾਬ ਦੇ ਨਾਲ ਖਾਸ ਕਰਕੇ ਉਸ ਲੈਟਰ ਦੇ ਅੰਦਰ ਲਿਖਿਆ ਗਿਆ ਹੈ ਕਿ ਪੰਜਾਬ ਬਾਬਤ, ਬੀਜੇਪੀ ਬਾਬਤ, ਆਰਐਸਐਸ ਬਾਬਤ, ਤਾਂ ਉਹ ਜ਼ਰੂਰ ਇੱਕ ਬੀਜੇਪੀ ਲਈ ਚਿੰਤਾ ਖੜੀ ਕਰਦਾ ਹੈ ਲੈਟਰ। ਕੈਮਰਾਮੈਨ ਗਰੀਸ਼ ਦੁਰਗਾਪਾਲ ਨਾਲ ਅਮਨ ਭਾਰਦਵਾਜ, ਪੰਜਾਬ।